ਅੱਜ ਪੰਜਾਬ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਆਖਰੀ ਦਿਨ ਬੜਾ ਇੱਕ ਇੰਪੋਰਟੈਂਟ ਬਿਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪੇਸ਼ ਕੀਤਾ ਗਿਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਦਾਇਤਾਂ ਦੇ ਮੁਤਾਬਕ ਪੰਜਾਬ ਦਾ ਜੀਐਸਟੀ ਪੰਜਾਬ ਦਾ ਜੀਐਸਟੀ ਸੋਧਲਾ ਬਿਲ 2024 ਪੇਸ਼ ਕੀਤਾ ਗਿਆ ਜ ਜਿਹੜਾ ਮੈਂ ਸਮਝਦਾ ਪੰਜਾਬ ਦੇ ਵਪਾਰੀਆਂ ਦੀਆਂ ਪੰਜਾਬ ਦੇ ਉਦਯੋਗ ਸਟੇਕ ਹੋਲਡਰ ਦੀਆਂ ਜਿਹੜੇ ਵਪਾਰ ਦਾ ਕੰਮ ਕਰਦੇ ਨੇ ਉਹਨਾਂ ਦੀ ਵੱਡੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਹੋਇਆ ਕਿਉਂਕਿ ਜਿਵੇਂ ਐਕਸਟਰਾ ਨਿਊਟਰਲ ਅਲਕੋਹਲ ኢਐਨਏ ਦੇ ਵਿੱਚ ኢਐਨਏ ਦੇ ਉੱਤੇ ਪਹਿਲਾਂ ਜੀਐਸਟੀ ਲੱਗਦਾ ਸੀਗਾ ਪਹਿਲਾਂ ਜੀਐਸਟੀ ਟੈਕਸ ਜਿਹੜਾ ਉਹ ਯੇਨ ਤੇ ਲੱਗਦਾ ਸੀਗਾ ਹੁਣ ਉਹਨੂੰ ਜੀਐਸਟੀ ਦੇ ਪ੍ਰਿਵਿਊ ਚੋਂ ਬਾਹਰ ਕੱਢ ਕੇ ਉਹਨੂੰ ਬੈਟ ਦੇ ਅੰਦਰ ਲਿਆਂਦਾ ਗਿਆਗਾ ਇਹ ਇੱਕ ਵੱਡੀ ਚੇਂਜ ਜਿਹੜੀ ਆ ਪੰਜਾਬ 'ਚ ਹੋਈ ਹੈਗੀ ਪਰ ਨਾਲ ਦੀ ਨਾਲ ਜਿਹੜਾ ਜਿਹੜਾ ਇੰਡਸਟਰੀਅਲ ਪਰਪਸ ਦੇ ਆ ਜਿਹੜਾ ਇੰਡਸਟਰੀਅਲ ਪਰਪਸ ਲਈ ਇਹਨਾਂ ਵਰਤੇ ਜਾਂਦਾਗਾ ਉਹਨੂੰ ਤਾਂ GST ਲੱਗੂਗਾ ਪਰ ਲੇਕਿਨ ਜਿਹੜਾ ਹਿਊਮਨ ਕੰਜ਼ਮਪਸ਼ਨ ਦੇ ਲਈ ਯਾਨੀ ਕਿ ਅਲਕੋਹਲ ਚ ਵਰਤਿਆ ਜਾਂਦਾਗਾ ਉਹਨੂੰ ਵੈਟ ਦੇ ਟੈਕਸ ਲੈਂਦਾ ਗਿਆ ਵੱਡੀ ਜਿਹੜੀ ਆ ਚੇਂਜ ਹੋਈ ਆ ਇਹਦੇ ਨਾਲ ਹੀ ਜਿੰਨਾ ਵਪਾਰੀਆਂ ਨੇ ਜਾਂ ਜਿਹੜੇ GST ਦੇ ਅੰਦਰ ਰਜਿਸਟਰਡ ਨੇ ਉਹਨਾਂ ਨੇ ਆਪਣਾ ITC ਨਹੀਂ ਲਿਆ ਸੀ ਕਿਸੇ ਨਾ ਕਿਸੇ ਕਾਰਨ ਉਹ ਨਹੀਂ ਆਪਣਾ ਫਾਰਮ ਭਰ ਸਕੇ ਸੀ ਸਮੇਂ ਦੇ ਸਿਰ ਜਿਹੜੀ ਰਿਟਰਨ ਨਹੀਂ ਭਰ ਸਕੇ ਸੀਗੇ ਉਹਨਾਂ ਨੂੰ ਛੋੜ ਦਿੱਤੀ ਗਈ ਆ ਜਿਨ੍ਹਾਂ ਨੇ 30 11 31 11 2021 ਤੱਕ ਉਹ ਆਪਣਾ ਆਈਟੀਸੀ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਜਿਹੜਾ ਹੈਗਾ ਉਹ ਆਪਣਾ ਕਲੇਮ ਕਰ ਸਕਦੇ ਨੇ ਕਿ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਵਪਾਰੀਆਂ ਨੂੰ ਮਿਲ ਸਕਦੀ ਆ ਆਈਟੀਸੀ ਰਿਟਰਨ ਇਹਦੇ ਨਾਲ ਹੀ ਜਿੱਥੇ ਕਿਸੇ ਵਪਾਰੀ ਨੂੰ ਕੋਈ ਨੋਟਿਸ ਜਾਰੀ ਹੁੰਦਾ ਸੀ ਕਿਸੇ ਗਲਤੀ ਦੇ ਕਾਰਨ ਜਾਂ ਕਿਸੇ ਕੋਈ ਟੈਕਨੀਕਲ ਖਰਾਬੀ ਦੇ ਕਾਰਨ ਉਹਨੂੰ ਪਹਿਲਾਂ ਸੱਮਣ ਜਾਰੀ ਹੁੰਦੇ ਸੀ ਕਿ ਇਨ ਪਰਸਨਲ ਪੇਸ਼ ਹੋਵੋ ਤੁਸੀਂ ਖੁਦ ਪੇਸ਼ ਹੋਵੋ ਜਿਹੜਾ ਜੀਐਸਟੀ ਦੇ ਅੰਦਰ ਰਜਿਸਟਰਡ ਹੁੰਦਾ ਸੀਗਾ ਪਰ ਲੇਕਿਨ ਇਹ ਨਵੀਂ ਪ੍ਰਵੀਜ਼ਨ ਕੀਤੀ ਗਈ ਹੈ ਅਮੈਂਡਮੈਂਟ ਕੀਤੀ ਗਈ ਹੈ ਕਿ ਹੁਣ ਖੁਦ ਪੇਸ਼ ਹੋਣ ਦੀ ਬਜਾਏ ਆਪਣੇ ਪਲੀਡਰ ਦੇ ਰਾਹੀਂ ਆਪਣੇ ਐਡਵੋਕੇਟ ਦੇ ਰਾਹੀਂ ਆਪਣੇ ਸੀਏ ਦੇ ਰਾਹੀਂ ਜਿਹੜਾ ਵਪਾਰੀ ਜਿਹੜਾ ਉਹ ਸਬੰਧਤ ਅਧਿਕਾਰੀ ਕੋਲੇ ਪੇਸ਼ ਹੋ ਸਕਦਾ ਹੈ ਇਸੇ ਤਰ੍ਹਾਂ ਸੈਕਸ਼ਨ 74ਏ ਦੇ ਵਿੱਚ ਵੱਡੀ ਅਮੈਂਡਮੈਂਟ ਹੋਈ ਹੈ ਕਿ ਜਿਹੜਾ ਪਹਿਲਾਂ ਰਿਟਰਨ ਰਿਪਲਾਈ ਫਾਈਲ ਕਰਨ ਦਾ ਸਮਾਂ ਰਿਟਰਨ ਸਟੇਟਮੈਂਟ ਫਾਈਲ ਕਰਨ ਦਾ ਸਮਾਂ ਰਿਪਲਾਈ ਫਾਈਲ ਕਰਨ ਦਾ ਸਮਾਂ 30 ਦਿਨ ਸੀਗਾ ਉਹ ਵਧਾ ਕੇ 60 ਦਿਨ ਕੀਤਾ ਗਿਆਗਾ ਸੋ ਇਹਨਾਂ ਮੈਂ ਸਮਝਦਾ ਵੱਡੀ ਵਪਾਰੀਆਂ ਨੂੰ ਇਕਰਾਰਤਾ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਦੇ 2017 ਦੇ ਵਿੱਚ ਕਿਉਂਕਿ GST ਰਜਿਮ ਜਿਹੜੀ ਆ GST ਟੈਕਸ ਰਜਿਮ 2017 ਚ ਆਈ ਆ 2017 18 2019 20 ਦੇ ਵਿੱਚ ਯਾਨੀ ਕਿ 2017 ਤੋਂ ਲੈ ਕੇ 19 20 ਤੱਕ ਜਿਨ੍ਹਾਂ ਨੇ ਕਿਸੇ ਨਾ ਕਿਸੇ ਕਾਰਨ ਕਿਸੇ ਨਾ ਕਿਸੇ ਕਾਰਨ ਆਪਣਾ ਟੈਕਸ ਦੀ ਰਿਟਰਨ ਦੇ ਵਿੱਚ ਕੋਈ ਨਾ ਕੋਈ ਖਾਮੀ ਹੋਣ ਦੇ ਕਾਰਨ ਆਪਣੀ ਟੈਕਸ ਰਿਟਰਨ ਨਹੀਂ ਭਰੀ ਜਾਂ ਟੈਕਸ ਨਹੀਂ ਭਰਿਆ ਟੈਕਸ ਟੁੱਟ ਗਿਆ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਆ ਔਰ ਸਾਰੇ ਜਣੇ ਆਪਣਾ ਟੈਕਸ 31/3 31/3 25 ਤੱਕ ਭਰ ਸਕਣਗੇ ਔਰ ਇੰਟਰਸਟ ਜਿਹੜਾ ਵਿਆਜ ਲੱਗਣਾ ਸੀ ਜਾਂ ਪੈਨਲਟੀ ਲੱਗਣੀ ਸੀ ਉਹ ਸਾਰੀ ਖਤਮ ਕੀਤੀ ਗਈ ਆ ਹੁਣ ਸਾਰੇ ਵਪਾਰੀਆਂ ਨੇ ਇੱਕ ਵੱਡੀ ਜਿਹੜੀ ਰਾਹਤ ਆ ਪੰਜਾਬ ਚ ਮਿਲੀ ਆ ਕਿ ਉਹ ਆਪਣਾ ਟੈਕਸ ਜਿਹੜਾ ਹੈਗਾ 31/3 25 ਤੱਕ ਜੀਐਸਸੀ ਦਾ ਜੇਕਰ ਕੋਈ ਖਾਮੀ ਰਹੀ ਆ ਟੈਕਸ ਨਹੀਂ ਭਰ ਸਕਿਓ ਭਰ ਦੇਣ ਤਾਂ ਉਹਨਾਂ ਦਾ ਇੰਟਰਸਟ ਤੇ ਜਿਹੜੀ ਪੈਨਲਟੀ ਆ ਉਹ ਬੇਵ ਹੋਊਗੀ ਖਤਮ ਹੋਊਗੀ ਥੈਂਕ ਯੂ ਜੀ ਪੰਚਾਇਤੀ ਰਾਜ ਐਕਟ ਦੇ ਵਿੱਚ ਜਿਹੜੀ ਅੱਜ ਸੋਧ ਕੀਤੀ ਆ ਇਹ ਪਹਿਲਾਂ ਆਪਣੀ ਰਿਜ਼ਰਵੇਸ਼ਨ ਜਿਹੜੀ ਹੁੰਦੀ ਸੀ ਇਹ ਹੁੰਦੀ ਸੀ ਜ਼ਿਲ੍ਹੇ ਪੱਧਰ ਤੇ ਉਹਨੂੰ ਪੰਚਾਇਤੀ ਰਾਜ ਐਕਟ ਦੇ ਵਿੱਚ ਜੋ ਸੋਧ ਕੀਤੀ ਗਈ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਰਿਜ਼ਰਵੇਸ਼ਨ ਰੇਸ਼ਨ ਜਿਹੜੀ ਹੁੰਦੀ ਸੀ ਅਨਸੂਚਿਤ ਜਾਤੀਆਂ ਜਾਂ ਪਛੜੇ ਵਰਗਾਂ ਦੀ ਜ਼ਿਲ੍ਹੇ ਲੈਵਲ ਤੇ ਹੁੰਦੀ ਸੀ ਉਹਦੇ ਵਿੱਚ ਜਿਹੜੇ ਅਸਰ ਸੂਖ ਰੱਖਦੇ ਸੀ ਲੀਡਰ ਜਾਂ ਇਸ ਮਹਿਕਮੇ ਦੇ ਮੰਤਰੀ ਜਾਂ ਵੱਡੇ ਲੀਡਰ ਉਹਨਾਂ ਨੇ ਆਪਦੇ ਬਲਾਕਾਂ ਦੇ ਵਿੱਚ ਕਈ ਵਾਰ ਜੇ ਆਬਾਦੀ ਜ਼ਿਲ੍ਹੇ ਦੇ ਵਿੱਚ 35% ਆ ਕਿਸੇ ਬਲਾਕ ਦੇ ਵਿੱਚ 30% ਆਬਾਦੀ ਹੁੰਦੀ ਸੀ ਐਸਸੀ ਕਿਸੇ ਦੇ ਵਿੱਚ 40% ਹੁੰਦੀ ਸੀ ਤੇ ਉਹ ਆਪਦੇ ਬਲਾਕਾਂ ਦੇ ਵਿੱਚ ਫਾਇਦਾ ਲਿਆ ਜਾਂਦਾ ਹਫ਼ਦੇ ਚੇਤਿਆਂ ਨੂੰ ਕੋਸ਼ਿਸ਼ ਕਰ ਲਈ ਆਪਦੇ ਬਲਾਕਾਂ ਦੇ ਰਿਜ਼ਰਵੇਸ਼ਨ ਜਿਹੜੀਆਂ ਸੀਟਾਂ ਕਰਦੀਆਂ ਸਰਪੰਚੀਆਂ ਉਹ ਘਟਕੀਆਂ ਜਾਂਦੀਆਂ ਸੀ ਤੇ ਦੂਜੇ ਬਲਾਕਾਂ ਦੇ ਵਿੱਚ ਵਧ ਕਰ ਦੇਣੀਆਂ ਕੋਣ ਬਲਾਕ ਲੈਵਲ ਤੇ ਇਹ ਰਿਜ਼ਰਵੇਸ਼ਨ ਹੋਊਗੀ ਉਹਦੇ ਵਿੱਚ ਕਿਸੇ ਦਾ ਕੋਈ ਹੱਕ ਨਹੀਂ ਹੋਊਗਾ ਜਿੰਨੇ ਵੀ ਉਸ ਬਲਾਕ ਦੇ ਵਿੱਚ ਆਬਾਦੀ ਹੋਵੇਗੀ ਉਹਦੇ ਅਨਸਾਰ ਹੀ ਰਿਜ਼ਰਵੇਸ਼ਨ ਹੋਵੇਗੀ ਇਹ ਚ ਜਿਹੜੀ ਸਾਡੀ ਪਛੜੀਆਂ ਸ਼੍ਰੇਣੀਆਂ ਐਸਸੀ ਵਰਗਿਆ ਉਹਨਾਂ ਨੂੰ ਫਾਇਦਾ ਮਿਲੇਗਾ ਕਿਸੇ ਦਾ ਕੋਈ ਹੱਕ ਨਹੀਂ ਖਾ ਸਕੀਗਾ ਇਹਦਾ ਕਰਕੇ ਇਸ ਬਿੱਲ ਦੇ ਵਿੱਚ ਸੋਧ ਕੀਤੀ ਗਈ ਹੈ ਧੰਨਵਾਦ ਜੀ ਹਾਂ ਜੀ ਇਹ ਸਿੰਬਲ ਜਿਹੜਾ ਸਿੰਬਲ ਖਤਮ ਕੀਤਾ ਗਿਆ ਉਹਦੇ ਚ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਦੱਸਿਆ ਕਿ ਜਿਹੜਾ ਸਰਪੰਚ ਆ ਉਹ ਪਿੰਡ ਦਾ ਚਾਹੀਦਾ ਕਿਸੇ ਪਾਰਟੀ ਦਾ ਨਹੀਂ ਚਾਹੀਦਾ ਕਿਸੇ ਦਾ ਚੋਣ ਨਿਸ਼ਾਨ ਬੈਟ ਹੋਵੇ ਹਾਕੀ ਹੋਵੇ ਭਾਵੇਂ ਤਾਲਾ ਹੋਵੇ ਉਹਨੂੰ ਲੋਕ ਇਹ ਸਮਝ ਕੇ ਵੋਟ ਪਾਉਣ ਪੀਏ ਸਾਡਾ ਸਰਪੰਚ ਆ ਜੇ ਉਹ ਚਾਹੁੰਦਾ ਆਪਦੇ ਜੇ ਕੋਈ ਕਾਂਗਰਸ ਪਾਰਟੀ ਦਾ ਆਪਦੇ ਲੀਡਰ ਦੀ ਚਾਹੁੰਦਾ ਫੋਟੋ ਲਾਉਣੀ ਉਹ ਰਾਹੁਲ ਗਾਂਧੀ ਦੀ ਫੋਟੋ ਲਾ ਲੇ ਜੇ ਆਮ ਆਦਮੀ ਪਾਰਟੀ ਦਾ ਸਾਡਾ ਕੋਈ ਪਿਆਰ ਕਰਨ ਵਾਲਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਲਾ ਲੇ ਕੇਜਰੀਵਾਲ ਸਾਹਿਬ ਦੀ ਫੋਟੋ ਲਾ ਲੇ ਜੇ ਕੋਈ ਹੋਰ ਪਾਰਟੀ ਨਾਲ ਸੰਬੰਧ ਰੱਖਦਾ ਉਹ ਆਪਦੇ ਲੀਡਰ ਦੀ ਉੱਤੇ ਫੋਟੋ ਲਾ ਸਕਦਾ ਪਰ ਚੋਣ ਸਿੰਬਲ ਤੋਂ ਬਿਨਾ ਇਲੈਕਸ਼ਨ ਹੋਵੇਗੀ ਇਹਦੇ 'ਚ ਲੋਕ ਵੀ ਖੁਸ਼ ਨੇ ਕਿ ਸਾਡਾ ਸਰਪੰਚ ਸਾਡਾ ਹੈ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਤੇ ਸਾਡੇ ਪਿੰਡ ਦਾ ਵਿਕਾਸ ਬਿਨਾ ਭੇਰ ਭਾਬ ਤੋਂ ਬਿਨਾ ਪੋਲੀਟਿਕਸ ਤੋਂ ਜਿਹੜੇ ਪਿਛਲੇ ਸਰਪੰਚ ਕਰਦੇ ਰਹੇ ਪ੍ਰਾਣੀਆਂ ਪੋਲੀਟੀਕਲ ਪਾਰਟੀਆਂ ਦੇ ਵੀ ਜੇ ਕਿਸੇ ਨੇ ਵੋਟ ਨਹੀਂ ਪਾਈ ਉਹਦੀ ਗੂਹੇ ਅਕੋ ਗਲੀ ਛੱਡ ਦੇਣੀ ਜਾਂ ਉਹਦੀ ਪੁਲੀ ਪੁੱਟ ਦੇਣੀ ਜਾਂ ਉਹਦੀ ਨਾਲੀ ਰੋਕ ਦੇਣੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਤੇ 2.5 ਸਾਲ ਲੰਘ ਗਏ ਆ ਨਾ ਕਿਸੇ ਨਾ ਪੱਖਪਾਤ ਕੀਤਾ ਨਾ ਭੇਦ ਭਾਪਾਵੇਂ ਕਿਸੇ ਵੀ ਪਾਰਟੀ ਨਾਲ ਕੋਈ ਪੋਲਿਟੀਕਲ ਪਾਰਟੀ ਨਾਲ ਉਹਦੇ ਪੂਏ ਅੱਗੇ ਕੋਈ ਕੱਚੀ ਗਲੀ ਨਹੀਂ ਛੱਡੀ ਗਈ ਕੋਈ ਪੁਲੀ ਨਹੀਂ ਪੁੱਟੀ ਗਈ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ ਕੋਈ ਨਜਾਇਜ਼ ਪਰਚਾ ਨਹੀਂ ਕਰਾਇਆ ਗਿਆ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲਿਆ ਇਸ ਗੱਲ ਨੂੰ ਪ੍ਰੈਸ ਵਾਲੇ ਭਰਾ ਵੀ ਚੰਗੀ ਤਰ੍ਹਾਂ ਜਾਣਦੇ ਕਿਉਂਕਿ ਪੋਲਿਟੀਕਲ ਲੋਕਾਂ ਦੇ ਬਾਰੇ ਪ੍ਰੈਸ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਇਹ ਕਹਿਣ ਦੀਆਂ ਗੱਲਾਂ 110 ਪਿੰਡ ਜਿਹੜੇ ਤੁਸੀਂ ਗੱਲ ਕੀਤੀ ਹੈ ਸ਼ਾਹਕੋਟ ਦੀ ਉਹ 110 ਪਿੰਡਾਂ ਦੇ ਵਿੱਚ ਪੇਪਰ ਰਜੈਕਟ ਹੋ ਕੇ ਸਰਬਸਮਤੀ ਇਹਨਾਂ ਕਰਾਈ ਆ ਕੋਈ ਉਹ ਸਹਿਮਤੀ ਨਾ ਸਰਬਸਮਤੀ ਨਹੀਂ ਹੋਈ ਏ ਇੱਕ ਹਲਕੇ ਦੇ ਵਿੱਚ 110 ਪਿੰਡ ਆ ਤੇ 110 ਪਿੰਡਾਂ ਦੇ ਵਿੱਚ ਸਰਬਸਮਤੀ ਕਿਹੜੇ ਤਰੀਕੇ ਹੋ ਜੂਗੀ ਆਪਾਂ ਮੰਨ ਲਈਏ ਇੱਕ ਹਲਕੇ ਦੇ ਵਿੱਚ 10 ਪਿੰਡਾਂ 'ਚ ਹੋ ਜੂ 20 ਪਿੰਡਾਂ 'ਚ ਹੋ ਜੂਗੀ 110 ਪਿੰਡਾਂ ਦੇ ਵਿੱਚ ਤੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪੀਸ ਸਰਬਸਮਤੀ ਉਹ ਵੋਟਾਂ ਪੈਣਗੀਆਂ ਕਿ ਪੇਪਰ ਪਾੜੇ ਜਾਣਗੇ ਇਹਨਾਂ ਨੂੰ ਆਪਦਾ ਵੇਲਾ ਚੇਤੇ ਹੋਣਾ ਚਾਹੀਦਾ ਪੂਰੇ ਪੰਜਾਬ ਦੇ ਵਿੱਚ ਧੱਕੇਸ਼ਾਹੀਆਂ ਕੀਤੀਆਂ ਗਈਆਂ ਪੇਪਰ ਪਾੜੇ ਗਏ ਤੇ ਧੱਕਿਆਣਾ ਆਪਦੇ ਸਰਪੰਚ ਬਣਾਏਗੇ ਉਹਨੂੰ ਇਹ ਸਰਬਸਮਤੀ ਦੱਸਦੇ ਆ ਵੇਖੋ ਅਸੀਂ ਤੇ ਇਹ ਕਵਾਂਗੇ ਵੀ ਸਰਪੰਚ ਤੇ ਪਿੰਡਾਂ ਦੇ ਲੋਕ ਸਰਬਸਮਤੀਆਂ ਕਰਨ ਮਾਨ ਸਾਹਿਬ ਨੇ ਵੀ ਐਲਾਨ ਕੀਤਾ 5 ਲੱਖ ਰੁਪਇਆ ਤੇ ਪਿੰਡ ਨੂੰ ਮਿਲਣਾ ਹੀ ਮਿਲਣਾ ਸਰਬਸਮਤੀ ਵਾਲੇ ਪਿੰਡ ਨੂੰ ਨਾਲ ਸਟੇਡੀਅਮ ਬਣਨਗੇ ਖੇਡ ਗਰਾਉਂਡਾਂ ਬਣਨਗੇ ਉਹਨਾਂ ਪਿੰਡਾਂ ਦੇ ਵਿੱਚ ਹਸਪਤਾਲ ਸਕੂਲ ਬਣਨਗੇ ਜਿਹੜੇ ਪਿੰਡ ਸਰਵਿਸ ਮਤੀ ਕਰਕੇ ਆਉਣਗੇ ਉਹਨਾਂ ਪਿੰਡਾਂ ਦਾ ਵਿਕਾਸ ਸਭ ਤੋਂ ਵੱਧ ਕਰਾਇਆ ਜਾਏਗਾ ਵਿਕਾਸ ਤੇ ਸਾਰੇ ਪੰਜਾਬ ਦਾ ਹੀ ਹੋਣਾ ਸਾਰੇ ਪਿੰਡਾਂ ਦਾ ਹੋਣਾ ਪਰ ਜਿਹੜੇ ਪਿੰਡਾਂ ਸਰਵਿਸ ਮਤੀਆਂ ਹੋਣਗੇ ਉਹਨਾਂ ਪਿੰਡਾਂ ਦਾ ਵਿਕਾਸ ਜ਼ਮੀਨੀ ਪੱਧਰ ਤੇ ਵਾਕਈ ਦੱਸ ਦਿੱਤਾ ਜਾਵੇਗਾ ਕਿ ਸਰਪੰਚ ਸਾਂਝਾ ਸਾਰੇ ਪਿੰਡ ਦਾ ਤੇ ਆ ਵਿਕਾਸ ਕੀਤਾ ਪਿਆ ਸਾਬ ਇੱਕ ਬੜਾ ਵੱਡਾ ਬੰਦਾ ਜਿਹਨਾਂ ਨੇ ਚੱਕਿਆ ਨੂੰ ਕਰਦੇ ਨੇ ਕਹਿੰਦੇ ਕਿ ਜੀ ਸਮਾ ਦੀ ਜੌਂ ਦਾ ਨਾਮੰਦਪਾਟ ਵੇਖੋ ਜਿਹੜੀ ਲੋਕ ਸਭਾ ਦੀ ਚੋਣਾਂ ਨਾ ਇਹਦਾ ਥੋੜਾ ਜਿਹਾ ਹੋਰ ਤਰ੍ਹਾਂ ਲੋਕੀ ਨਜ਼ਰੀਆ ਲੈ ਲੈਂਦੇ ਆ ਦਿੱਲੀ ਦੇ ਵਿੱਚ ਸਰਕਾਰ ਤੇ ਜਿਹੜਾ ਰਿਪੀਟ ਹੋਈ ਆ ਆਮ ਆਦਮੀ ਪਾਰਟੀ ਦੀ ਤੇ ਲੋਕ ਸਭਾ ਦੇ ਮੈਂਬਰ ਹੋਰ ਪਾਰਟੀਆਂ ਦੇ ਜਿੱਤ ਜਾਂਦੇ ਉਸੇ ਤਰ੍ਹਾਂ ਪੰਜਾਬ 'ਚ ਵੀ ਸਰਪੰਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਲਾਕ ਸਮਤੀ ਮੈਂਬਰ ਕਾਰਪੋਰੇਸ਼ਨ ਆ ਆਮ ਆਦਮੀ ਪਾਰਟੀ ਜਿੱਤੂਗੀ ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ ਉਹਨਾਂ ਦਾ ਪੰਜਾਬ ਦੀ ਲੋਕਾਂ ਨਾਲ ਜਨਤਾ ਨਾਲ ਕੋਈ ਸਬੰਧ ਨਹੀਂਗਾ देखो 9 ਤਰੀਕ ਜਿਹੜੀ ਆ ਹੁਣ ਸਾਡੀ ਸੁਪਰੀਮ ਕੋਰਟ ਦੇ ਵਿੱਚ ਉਹਦੇ ਚ ਇਹੋ ਹੀ ਕੋਸ਼ਿਸ਼ ਆ ਵੀ ਹੱਕ ਸਾਡੇ ਚ ਹੀ ਫੈਸਲਾ ਆਊਗਾ ਆਰਟੀਆ ਫਾਇੰਡ ਆਊਗਾ ਵੈਸੇ ਵੀ ਪੰਜਾਬ ਸਰਕਾਰ ਕੋ ਵਸੀਲੇ ਹੈਗੇ ਆ ਆ ਸਰਪੰਚੀਆਂ ਹੁੰਦੇ ਉਹ ਸਾਰੇ ਪਿੰਡਾਂ ਦਾ ਪੂਰੇ ਜੋਰਾਂ ਤੇ ਵਿਕਾਸ ਹੋਊਗਾ ਧੰਨਵਾਦ ਬਸ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਵੀ ਪੰਚਾਇਤੀ ਚੋਣਾਂ ਜਲਦੀ ਹੋਣਗੀਆਂ ਜਲਦ ਹੋਣਗੀਆਂ ਜੀ ਅੱਜ ਪੰਜਾਬ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਆਖਰੀ ਦਿਨ ਬੜਾ ਇੱਕ ਇੰਪੋਰਟੈਂਟ ਬਿਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪੇਸ਼ ਕੀਤਾ ਗਿਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਪੰਜਾਬ ਦਾ ਜੀਐਸਟੀ ਪੰਜਾਬ ਦਾ ਜੀਐਸਟੀ ਸੋਧਰਾ ਬਿਲ 2024 ਪੇਸ਼ ਕੀਤਾ ਗਿਆ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀਆਂ ਦੀਆਂ ਪੰਜਾਬ ਦੇ ਉਹਦਾ ਸਟੇਕ ਹੋਲਡਰ ਦੀਆਂ ਜਿਹੜੇ ਵਪਾਰ ਦਾ ਕੰਮ ਕਰਦੇ ਨੇ ਉਹਨਾਂ ਦੀਆਂ ਬਟੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਹੋਇਆ ਕਿਉਂਕਿ ਜਿਵੇਂ ਐਕਸਟਰਾ ਨਿਊਟਰਲ ਅਲਕੋਹਲ ਈਐਨਏ ਦੇ ਵਿੱਚ ਈਐਨਏ ਦੇ ਉੱਤੇ ਪਹਿਲਾਂ ਜੀਐਸਟੀ ਲੱਗਦਾ ਸੀਗਾ ਪਹਿਲਾਂ ਜੀਐਸਟੀ ਟੈਕਸ ਜਿਹੜਾ ਉਹ ਈਐਨਏ ਤੇ ਲੱਗਦਾ ਸੀਗਾ ਹੁਣ ਉਹਨੂੰ ਜੀਐਸਟੀ ਦੇ ਪ੍ਰਿਵਿਊ ਚੋਂ ਬਾਹਰ ਕੱਢ ਕੇ ਉਹਨੂੰ ਬੈਡ ਦੇ ਅੰਦਰ ਲਿਆਂਦਾ ਗਿਆਗਾ ਇਹ ਇੱਕ ਵੱਡੀ ਚੇਂਜ ਜਿਹੜੀ ਆ ਪੰਜਾਬ 'ਚ ਹੋਈ ਹੈਗੀ ਪਰ ਨਾਲ ਦੀ ਨਾਲ ਜਿਹੜਾ ਜਿਹੜਾ ਇੰਡਸਟਰੀਅਲ ਪਰਪਸ ਦੇ ਆ ਜਿਹੜਾ ਇੰਡਸਟਰੀਅਲ ਪਰਪਸ ਲਈ ਇਹਦੀ ਵਰਤਿਆ ਜਾਂਦਾਗਾ ਉਹਦੇ ਤੇ ਜੀਐਸਟੀ ਲੱਗੂਗਾ ਪਰ ਲੇਕਿਨ ਜਿਹੜਾ ਹਿਊਮਨ ਕੰਜ਼ਮਪਸ਼ਨ ਦੇ ਲਈ ਯਾਨੀ ਕਿ ਅਲਕੋਹਲ 'ਚ ਵਰਤਿਆ ਜਾਂਦਾਗਾ ਉਦੋਂ ਬੈਟ ਦੇ ਦੀ ਲੈਂਦਾ ਗਿਆ ਵੱਡੀ ਜੜੀ ਆ ਚੇਂਜ ਹੋਈ ਆ ਇਹਦੇ ਨਾਲ ਹੀ ਜਿੰਨਾ ਵਪਾਰੀਆਂ ਨੇ ਜਾਂ ਜਿਹੜੇ GST ਦੇ ਅੰਦਰ ਰਜਿਸਟਰਡ ਨੇ ਉਹਨਾਂ ਨੇ ਆਪਣਾ ITC ਨਹੀਂ ਲਿਆ ਸੀ ਕਿਸੇ ਨਾ ਕਿਸੇ ਕਾਰਨ ਉਹ ਨਹੀਂ ਆਪਣਾ ਫਾਰਮ ਭਰ ਸਕੇ ਸੀ ਸਮੇਂ ਦੇ ਸਿਰ ਜਿਹੜੀ ਰਿਟਰਨ ਨਹੀਂ ਭਰ ਸਕੇ ਸੀਗੇ ਉਹਨਾਂ ਨੂੰ ਛੋੜ ਦਿੱਤੀ ਗਈ ਆ ਜਿਨ੍ਹਾਂ ਨੇ 30 11 30 11 2021 ਤੱਕ ਉਹ ਆਪਣਾ ITC ਜਿਹੜਾ ਇਨਪੁਟ ਟੈਕਸ ਕ੍ਰੈਡਿਟ ਜਿਹੜਾ ਹੈਗਾ ਉਹ ਆਪਣਾ ਕਲੇਮ ਕਰ ਸਕਦੇ ਨੇ ਕਿ ਇਹ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਵਪਾਰੀਆਂ ਨੂੰ ਮਿਲ ਸਕਦੀ ਆ ਆਈਟੀਸੀ ਰਿਟਰਨ ਇਹਦੇ ਨਾਲ ਹੀ ਜਿੱਥੇ ਕਿਸੇ ਵਪਾਰੀ ਨੂੰ ਕੋਈ ਨੋਟਿਸ ਜਾਰੀ ਹੁੰਦਾ ਸੀ ਕਿਸੇ ਗਲਤੀ ਦੇ ਕਾਰਨ ਜਾਂ ਕਿਸੇ ਕੋਈ ਟੈਕਨੀਕਲ ਖਰਾਬੀ ਦੇ ਕਾਰਨ ਉਹਨੂੰ ਪਹਿਲਾਂ ਸੱਮਣ ਜਾਰੀ ਹੁੰਦੇ ਸੀ ਕਿ ਇਨ ਪਰਸਨ ਪੇਸ਼ ਹੋਵੋ ਤੁਸੀਂ ਖੁਦ ਪੇਸ਼ ਹੋਵੋ ਜਿਹੜਾ ਜੀਐਸਟੀ ਦੇ ਅੰਦਰ ਰਜਿਸਟਰਡ ਹੁੰਦਾ ਸੀਗਾ ਪਰ ਲੇਕਿਨ ਇਹ ਨਵੀਂ ਪ੍ਰੋਵੀਜ਼ਨ ਕੀਤੀ ਗਈ ਐਮੈਂਡਮੈਂਟ ਕੀਤੀ ਗਈ ਹੈ ਕਿ ਹੁਣ ਖੁਦ ਪੇਸ਼ ਹੋਣ ਦੀ ਬਜਾਏ ਆਪਣੇ ਪਲੀਡਰ ਦੇ ਰਾਹੀਂ ਆਪਣੇ ਐਡਵੋਕੇਟ ਦੇ ਰਾਹੀਂ ਆਪਣੇ ਸੀਏ ਦੇ ਰਾਹੀਂ ਜਿਹੜਾ ਵਪਾਰੀ ਜਿਹੜਾ ਉਹ ਸੰਬੰਧਿਤ ਅਧਿਕਾਰੀ ਕੋਲੇ ਪੇਸ਼ ਹੋ ਸਕਦਾ ਹੈਗਾ ਇਸੇ ਤਰ੍ਹਾਂ ਸੈਕਸ਼ਨ 74ਏ ਦੇ ਵਿੱਚ ਵੱਡੀ ਐਮੈਂਡਮੈਂਟ ਹੋਈ ਆ ਕਿ ਜਿਹੜਾ ਪਹਿਲਾਂ ਰਿਟਰਨ ਅਪਲਾਈ ਫਾਈਲ ਕਰਨ ਦਾ ਸਮਾਂ ਰਿਟਰਨ ਸਟੇਟਮੈਂਟ ਫਾਈਲ ਕਰਨ ਦਾ ਸਮਾਂ ਰਪਲਾਈ ਫਾਈਲ ਕਰਨ ਦਾ ਸਮਾਂ 30 ਦਿਨ ਸੀਗਾ ਉਹ ਵਧਾ ਕੇ 60 ਦਿਨ ਕੀਤਾ ਗਿਆ ਹੈਗਾ ਸੋ ਇਹਨਾਂ ਮੈਂ ਸਮਝਦਾ ਵੱਡੀ ਵਪਾਰੀਆਂ ਨੂੰ ਇਕ ਰਾਹਤਾ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਦੇ 2017 ਦੇ ਵਿੱਚ ਕਿਉਂਕਿ ਜੀਐਸਟੀ ਜ਼ੀਮ ਜਿਹੜੀ ਆ ਜੀਐਸਟੀ ਟੈਕਸ ਰਜ਼ੀਮ 2017 ਚ ਆਈ ਆ 2017 18 2019 20 ਦੇ ਵਿੱਚ ਯਾਨੀ ਕਿ 2017 ਤੋਂ ਲੈ ਕੇ 19 20 ਤੱਕ ਜਿਨ੍ਹਾਂ ਨੇ ਕਿਸੇ ਨਾ ਕਿਸੇ ਕਾਰਨ ਕਿਸੇ ਨਾ ਕਿਸੇ ਕਾਰਨ ਆਪਣਾ ਟੈਕਸ ਦੀ ਰਿਟਰਨ ਦੇ ਵਿੱਚ ਕੋਈ ਨਾ ਕੋਈ ਖਾਮੀ ਹੋਣ ਦੇ ਕਾਰਨ ਆਪਣੀ ਟੈਕਸ ਰਿਟਰਨ ਨਹੀਂ ਭਰੀ ਜਾਂ ਟੈਕਸ ਨਹੀਂ ਭਰਿਆ ਟੈਕਸ ਟੁੱਟ ਗਿਆ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਆ ਔਰ ਸਾਰੇ ਜਣੇ ਆਪਣਾ ਟੈਕਸ 31 3 31/3/25 ਤੱਕ ਭਰ ਸਕਣਗੇ ਔਰ ਇੰਟਰਸਟ ਜਿਹੜਾ ਵਿਆਜ ਲੱਗਣਾ ਸੀ ਜਾਂ ਪੈਨਲਟੀ ਲੱਗਣੀ ਸੀ ਉਹ ਸਾਰੀ ਖਤਮ ਕੀਤੀ ਗਈ ਆ ਹੁਣ ਸਾਰੇ ਵਪਾਰੀਆਂ ਨੂੰ ਇੱਕ ਵੱਡੀ ਜਿਹੜੀ ਰਾਹਤ ਆ ਪੰਜਾਬ ਚ ਮਿਲੀ ਆ ਕਿ ਆਪਣਾ ਟੈਕਸ ਜਿਹੜਾ ਹੈਗਾ 31/3/25 ਤੱਕ ਜੀਐਸਸੀ ਦਾ ਜੇਕਰ ਕੋਈ ਖਾਮੀ ਰਹੀ ਆ ਟੈਕਸ ਨਹੀਂ ਭਰ ਸਕਿਓ ਭਰ ਦੇਣ ਤਾਂ ਉਹਨਾਂ ਦਾ ਇੰਟਰਸਟ ਤੇ ਜਿਹੜੀ ਪੈਨਲਟੀ ਆ ਉਹ ਬੇਵ ਹੋਊਗੀ ਖਤਮ ਹੋਊਗੀ ਥੈਂਕ ਯੂ ਜੀ ਪੰਚਾਇਤੀ ਰਾਜ ਐਕਟ ਦੇ ਵਿੱਚ ਜਿਹੜੀ ਅੱਜ ਸੋਧ ਕੀਤੀ ਆ ਇਹ ਪਹਿਲਾਂ ਆਪਣੀ ਰਿਜ਼ਰਵੇਸ਼ਨ ਜਿਹੜੀ ਹੁੰਦੀ ਸੀ ਇਹ ਹੁੰਦੀ ਸੀ ਜ਼ਿਲ੍ਹੇ ਪੱਧਰ ਤੇ ਉਹਨੂੰ ਪੰਚਾਇਤੀ ਰਾਜ ਐਕਟ ਦੇ ਵਿੱਚ ਜੋ ਸੋਧ ਕੀਤੀ ਗਈ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਰਿਜ਼ਰਵੇਸ਼ਨ ਜਿਹੜੀ ਹੁੰਦੀ ਸੀ ਅਨਸੂਚਿਤ ਜਾਤੀਆਂ ਜਾਂ ਪਛੜੇ ਵਰਗਾਂ ਦੀ ਜ਼ਿਲ੍ਹੇ ਲੈਵਲ ਤੇ ਹੁੰਦੀ ਸੀ ਉਹਦੇ ਵਿੱਚ ਜਿਹੜੇ ਅਸਰ ਸੂਖ ਰੱਖਦੇ ਸੀ ਲੀਡਰ ਜਾਂ ਇਸ ਮਹਿਕਮੇ ਦੇ ਮੰਤਰੀ ਜਾਂ ਵੱਡੇ ਲੀਡਰ ਉਹਨਾਂ ਨੇ ਆਪਦੇ ਬਲਾਕਾਂ ਦੇ ਵਿੱਚ ਕਈ ਵਾਰ ਜੇ ਆਬਾਦੀ ਜ਼ਿਲ੍ਹੇ ਦੇ ਵਿੱਚ 35% ਆ ਕਿਸੇ ਬਲਾਕ ਦੇ ਵਿੱਚ 30% ਆਬਾਦੀ ਹੁੰਦੀ ਸੀ ਐਸੀ ਕਿਸੇ ਦੇ ਵਿੱਚ 40% ਹੁੰਦੀ ਸੀ ਤੇ ਉਹ ਆਪਦੇ ਬਲਾਕਾਂ ਦੇ ਵਿੱਚ ਫਾਇਦਾ ਲਿਆ ਜਾਂਦਾ ਹਫ਼ਦੇ ਚੇਤਿਆਂ ਨੂੰ ਕੋਸ਼ਿਸ਼ ਕਰ ਲਈ ਆਪਦੇ ਬਲਾਕਾਂ ਜਿਹੜੀਆਂ ਰਿਜ਼ਰਵੇਸ਼ਨ ਜਿਹੜੀਆਂ ਸੀਟਾਂ ਕਰਦੀਆਂ ਸਰਪੰਚੀਆਂ ਉਹ ਘਟਕੀਆਂ ਜਾਂਦੀਆਂ ਸੀ ਤੇ ਦੂਜੇ ਬਲਾਕਾਂ ਦੇ ਵਿੱਚ ਵਧ ਕਰ ਦੇਣੀਆਂ ਹੁਣ ਬਲਾਕ ਲੈਵਲ ਤੇ ਇਹ ਰੀਜਨਰੇਸ਼ਨ ਹੋਊਗੀ ਉਦੇ ਵਿੱਚ ਕਿਸੇ ਦਾ ਕੋਈ ਹੱਕ ਨਹੀਂ ਹੋਊਗਾ ਜਿੰਨੇ ਵੀ ਉਸ ਬਲਾਕ ਦੇ ਵਿੱਚ ਆਬਾਦੀ ਹੋਵੇਗੀ ਉਹਦੇ ਅਨਸਾਰ ਹੀ ਰਿਜ਼ਰਵੇਸ਼ਨ ਹੋਵੇਗੀ ਇਹ ਚ ਜਿਹੜੀ ਸਾਡੀ ਪਛੜੀਆਂ ਛਰੇਣੀਆਂ ਐਸਸੀ ਵਰਗਿਆ ਉਹਨਾਂ ਨੂੰ ਫਾਇਦਾ ਮਿਲੇਗਾ ਕਿਸੇ ਦਾ ਕੋਈ ਹੱਕ ਨਹੀਂ ਖਾ ਸਕੀਗਾ ਇਹਦਾ ਕਰਕੇ ਇਸ ਬਿੱਲ ਦੇ ਵਿੱਚ ਸੋਧ ਕੀਤੀ ਗਈ ਹੈ ਧੰਨਵਾਦ ਜੀ ਹਾਂਜੀ ਇਹ ਸਿੰਬਲ ਜਿਹੜਾ ਸਿੰਬਲ ਖਤਮ ਕੀਤਾ ਗਿਆ ਉਹਦੇ ਚ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਦੱਸਿਆ ਕਿ ਜਿਹੜਾ ਸਰਪੰਚ ਆ ਉਹ ਪਿੰਡ ਦਾ ਚਾਹੀਦਾ ਕਿਸੇ ਪਾਰਟੀ ਦਾ ਨਹੀਂ ਚਾਹੀਦਾ ਕਿਸੇ ਦਾ ਚੋਣ ਨਿਸ਼ਾਨ ਬੈਟ ਹੋਵੇ ਹਾਕੀ ਹੋਵੇ ਭਾਵੇਂ ਤਾਲਾ ਹੋਵੇ ਉਹਨੂੰ ਲੋਕ ਇਹ ਸਮਝ ਕੇ ਵੋਟ ਪਾਉਣ ਪੀਏ ਸਾਡਾ ਸਰਪੰਚ ਆ ਜੇ ਉਹ ਚਾਹੁੰਦਾ ਆਪਦੇ ਜੇ ਕੋਈ ਕਾਂਗਰਸ ਪਾਰਟੀ ਦਾ ਆਪਦੇ ਲੀਡਰ ਦੀ ਚਾਹੁੰਦਾ ਫੋਟੋ ਲਾਉਣੀ ਉਹ ਰਾਹੁਲ ਗਾਂਧੀ ਦੀ ਫੋਟੋ ਲਾ ਲੇ ਜੇ ਆਮ ਆਦਮੀ ਪਾਰਟੀ ਦਾ ਸਾਡਾ ਕੋਈ ਪਿਆਰ ਕਰਨ ਵਾਲਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਲਾ ਲੇ ਕੇਜਰੀਵਾਲ ਸਾਹਿਬ ਦੀ ਫੋਟੋ ਲਾ ਲੇ ਜੇ ਕੋਈ ਹੋਰ ਪਾਰਟੀ ਨਾਲ ਸਬੰਧ ਰੱਖਦਾ ਉਹ ਆਪਦੇ ਲੀਡਰ ਦੀ ਉੱਤੇ ਫੋਟੋ ਲਾ ਸਕਦਾ ਪਰ ਚੋਣ ਸਿੰਬਲ ਤੋਂ ਬਿਨਾ ਇਲੈਕਸ਼ਨ ਹੋਵੇਗੀ ਇਹਦੇ 'ਚ ਲੋਕ ਵੀ ਖੁਸ਼ ਨੇ ਕਿ ਸਾਡਾ ਸਰਪੰਚ ਸਾਡਾ ਹੈ ਕਿ ਇਹ ਪੋਲੀਟੀਕਲ ਪਾਰਟੀ ਦਾ ਨਹੀਂ ਤੇ ਸਾਡੇ ਪਿੰਡ ਦਾ ਵਿਕਾਸ ਬਿਨਾ ਭੇਰ ਭਾਵ ਤੋਂ ਬਿਨਾ ਪੋਲੀਟਿਕਸ ਤੋਂ ਜਿਹੜੇ ਪਿਛਲੇ ਸਰਪੰਚ ਕਰਦੇ ਰਏ ਪ੍ਰਾਣੀਆਂ ਪੋਲੀਟੀਕਲ ਪਾਰਟੀਆਂ ਦੇ ਵੀ ਜੇ ਕਿਸੇ ਨੇ ਵੋਟ ਨਹੀਂ ਪਾਈ ਉਹਦੀ ਗੂਹੇ ਅੱਗੋਂ ਗਲੀ ਛੱਡ ਦੇਣੀ ਜਾਂ ਉਹਦੀ ਪੁਲੀ ਪੁੱਟ ਦੇਣੀ ਜਾਂ ਉਹਦੀ ਨਾਲੀ ਰੋਕ ਦੇਣੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਤੇ 2.5 ਸਾਲ ਲੰਘ ਗਿਆ ਨਾ ਕਿਸੇ ਨਾ ਪੱਖਪਾਤ ਕੀਤਾ ਨਾ ਭੇਦ ਭਾਪਾਵੇਂ ਕਿਸੇ ਵੀ ਪਾਰਟੀ ਨਾਲ ਕੋਈ ਪੋਲੀਟੀਕਲ ਪਾਰਟੀ ਨਾਲ